ਮਾਨਯੋਗ ਐਸਐਸਪੀ ਸਾਹਿਬ, welcome sir. ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈਗਾ ਸੰਪਰਕ ਮੀਟਿੰਗ, ਸਮਾਜਿਕ ਬੁਰਾਈਆਂ ਨੇ ਫੈਲ ਰਹੀਆਂ ਨੇ, ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੂਰ ਕਰਨਾ ਹੈ, ਇਹ ਪੁਲਿਸ ਤੇ ਪਬਲਿਕ ਦੀ।
ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਲੜੀ ਦੇ ਵਿੱਚ ਇੱਕ ਜਿਹੜਾ ਪਬਲਿਕ ਸੰਪਰਕ ਪ੍ਰੋਗਰਾਮ ਹੈਗਾ ਹੈ, ਉਹ ਜਿਹੜਾ ਸ਼ੁਰੂ ਕੀਤਾ ਗਿਆ ਸੀ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਸੰਪਰਕ ਇੱਕ ਮੀਟਿੰਗ ਰੱਖੀ ਗਈ ਸੀ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਕਪੂਰਥਲਾ ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ ਜਿਹੜੇ ਅਦਾਰਿਆਂ ਦੇ ਵਿੱਚੋਂ ਲੋਕਾਂ ਨੇ ਜਿਹੜਾ ਪਾਰਟਿਸਿਪੇਟ ਕੀਤਾ ਗਿਆ ਹੈ ਤੇ ਉਹ ਲੋਕਾਂ ਨੇ ਆ ਕੇ ਜਿਹੜਾ ਆਪਣੇ ਕਪੂਰਥਲਾ ਸ਼ਹਿਰ ਅਤੇ ਵੱਖ-ਵੱਖ ਜਿਹੜੇ ਸਰਪੰਚ ਸਾਹਿਬਾਨ ਹੈ, ਉਹਨਾਂ ਨੇ ਆਪਣੇ ਪਿੰਡਾਂ ਸੰਬੰਧੀ ਸੁਝਾਅ ਦਿੱਤੇ ਹੈਗੇ ਹੈ। ਵੱਖ-ਵੱਖ ਜਿਹੜੀ ਪੁਲਿਸਿੰਗ ਐਂਗਲ ਤੋਂ ਹੋਰ ਵਧੀਆ ਜਿਹੜਾ ਕੰਮ ਕਿਵੇਂ ਹੋ ਸਕਦਾ ਹੈ, ਉਸ ਸੰਬੰਧੀ ਜਿਹੜਾ ਫੀਡਬੈਕ ਦਿੱਤਾ ਹੈਗਾ ਹੈ ਤੇ ਲੋਕਾਂ ਦੇ ਜਿਹੜੇ ਉਤਸ਼ਾਹ ਨੂੰ ਦੇਖਦੇ ਹੋਏ ਅਤੇ ਜਿਹੜੇ ਸੁਜੈਸ਼ਨਸ ਜਿਹੜੇ ਹੈਗੇ ਆ, ਉਹ ਅਸੀਂ ਬੜੇ ਡੀਪਲੀ ਜਿਹੜੇ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਅਸੀਂ ਵਿਚਾਰਿਆ ਹੈਗਾ ਹੈ ਤੇ ਨਾਲ ਲੋਕਾਂ ਨੇ ਆਪਣੇ ਸੁਝਾਵਾਂ ਦੇ ਨਾਲ ਨਾਲ ਸਾਨੂੰ ਹੱਲ ਵੀ ਜਿਹੜਾ ਕੱਢ ਕੇ ਦਿੱਤਾ ਹੈਗਾ ਹੈ। ਮੈਂ ਮੰਨਦਾ ਕਿ ਜਿਹੜਾ ਲੋਕਾਂ ਦੇ ਫੀਡਬੈਕ ਦੇ ਨਾਲ ਅਸੀਂ ਜਿਹੜੀ ਆਪਣੀ ਪੁਲਿਸ ਵਰਕਿੰਗ ਹੋਰ ਵਧੀਆ ਤਰੀਕੇ ਨਾਲ ਆਪਾਂ ਕਰ ਸਕਦੇ ਹੈਗੇ ਆ। ਲੋਕਾਂ ਦੇ ਸੁਝਾਅ ਜਿਹੜੇ ਅਸੀਂ ਨੋਟ ਵੀ ਕਰ ਲਏ ਹਨ ਤੇ ਉਹਦੇ ਤੇ ਇਮੀਡੀਏਟਲੀ ਜਿਹੜਾ ਕੰਮ ਸ਼ੁਰੂ ਹੋ ਜਾਊਗਾ ਤੇ ਮੈਂ ਉਮੀਦ ਕਰਦਾ ਕਿ ਜਿਹੜਾ ਲੋਕਾਂ ਦੇ ਸਹਿਯੋਗ ਦੇ ਨਾਲ ਜੋ ਵੀ ਸਾਡੀ ਜ਼ਿਲ੍ਹੇ ਦੀ ਮੁਸ਼ਕਿਲਾਂ ਹੈਗੀਆਂ, ਉਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਜਿਹੜਾ ਸੁਲਝਾ ਸਕਾਂਗੇ।
ਕੀ ਸਰ, ਸਿੱਟਾ ਕੀ ਨਿਕਲਿਆ ਪੂਰੀ ਮੀਟਿੰਗ ਦਾ? ਦੋਵਾਂ ਪੱਖਾਂ ਨੇ ਆਪਣੇ ਸਵਾਲ ਕੀਤੇ, ਤੁਸੀਂ ਜਵਾਬ ਦਿੱਤੇ, ਸਿੱਟਾ ਕੀ ਮੰਨਦੇ ਹੋ?
ਸਿੱਟੇ ਦੇ ਵਿੱਚ ਜਿਹੜਾ ਇੱਕ ਤਾਂ ਸਾਰੇ ਲੋਕਾਂ ਨੇ ਜਿਹੜਾ ਗੱਲ ਕੀਤੀ ਕਿ ਜਿਹੜਾ ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਉਹ ਜਿਹੜਾ ਪੁਲਿਸ ਦੇ ਜਿਹੜੇ ਨਾਲ ਹੈਗੇ ਆ। ਉਹਨਾਂ ਨੇ ਕਿਹਾ ਹੈਗਾ ਕਿ ਜਿਹੜੀ ਆਪਣੀ ਜ਼ਿਲ੍ਹਾ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ, ਉਹਦੇ ਨਾਲ ਉਹ ਸੰਤੁਸ਼ਟ ਨੇ ਤੇ ਉਹਨੂੰ ਅੱਗੇ ਵਧਾਉਣ ਲਈ ਵੀ ਉਹ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਜ਼ਿਲ੍ਹਾ ਪੁਲਿਸ ਦੀ ਉਹ ਮਦਦ ਕਰਨਗੇ। ਉਹਨਾਂ ਦਾ ਅਸੀਂ ਜਿਹੜਾ ਬਹੁਤ ਬਹੁਤ ਜਿਹੜਾ ਧੰਨਵਾਦ ਕੀਤਾ ਹੈਗਾ ਹੈ। ਇਸ ਤੋਂ ਇਲਾਵਾ ਮਾਰਕੀਟ ਐਸੋਸੀਏਸ਼ਨ ਨਾਲ ਵੀ ਮੀਟਿੰਗ ਕੀਤੀ ਹੈਗੀ ਹੈ ਤੇ ਉਹਨਾਂ ਨੇ ਵੀ ਸਾਨੂੰ ਪੂਰੇ ਸਹਿਯੋਗ ਦਾ ਜਿਹੜਾ ਭਰੋਸਾ ਦਿਵਾਇਆ ਹੈਗਾ ਹੈ, ਤਾਂ ਜੋ ਜਿਹੜੇ ਜ਼ਿਲ੍ਹੇ 'ਚ ਜੋ ਵੀ ਜਿਹੜੇ ਕ੍ਰਾਈਮ ਹੁੰਦੇ ਹੈ, ਉਹਦੇ ਤੇ ਜਿਹੜੀ ਨੱਥ ਪਾਈ ਜਾ ਸਕੇ।
ਸਰ, ਡੀਜੀਪੀ ਗੌਰਵ ਯਾਦਵ ਵੱਲੋਂ ਇੱਕ ਪੰਜਾਬ 'ਚ ਮੁਹਿੰਮ ਸ਼ੁਰੂ ਕੀਤੀ ਗਈ, ਨਾਈਟ ਜਿਹੜੇ ਆ ਉਹ ਨਾਕੇ ਜਿਹੜੇ ਲਾਏ ਜਾਣਗੇ ਤੇ ਇਹਦੀ ਸ਼ੁਰੂਆਤ ਕਪੂਰਥਲੇ ਵਿੱਚ ਹੋ ਚੁੱਕੀ ਹੈ ਜੀ, ਤੇ ਕਿੱਥੇ ਕਿੱਥੇ ਨਾਕੇ ਸ਼ੁਰੂ ਹੋ?
ਨਹੀਂ, ਬਿਲਕੁਲ, ਇਹ ਜਿਹੜਾ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਅਸੀਂ ਕਹਿੰਦੇ ਆ ਤੇ ਪੂਰੇ ਜਿਹੜੀ ਪੰਜਾਬ ਪੁਲਿਸ ਹਰ ਜ਼ਿਲ੍ਹੇ 'ਚ ਜਿਹੜੀ ਕਰ ਰਹੀ ਹੈ, ਉਹਦੀ ਲੜੀ ਦੇ ਵਿੱਚ ਜਿਹੜੀ ਕਪੂਰਥਲਾ ਪੁਲਿਸ ਦੇ ਵਿੱਚ ਵੀ ਬਹੁਤ ਹੀ ਵੱਡੇ ਪੱਧਰ ਤੇ ਜਿਹੜੀ ਨਾਈਟ ਪੁਲਿਸਿੰਗ ਜਿਹੜੀ ਚੱਲ ਰਹੀ ਹੈਗੀ ਹੈ, ਜਿਹਦੇ ਤਹਿਤ ਅਸੀਂ ਡੇਲੀ ਔਨ ਐਨ ਐਵਰੇਜ 500 ਬੰਦਾ ਜਿਹੜਾ ਚੈੱਕ ਕਰ ਰਹੇ ਹਾਂ ਤੇ ਤਕਰੀਬਨ 300 ਤੋਂ 400 ਗੱਡੀਆਂ ਅਸੀਂ ਡੇਲੀ ਚੈੱਕ ਕਰਦੇ ਹਾਂ ਤੇ ਸ਼ੱਕੀ ਬੰਦਿਆਂ ਨੂੰ ਅਸੀਂ ਰਾਉਂਡ ਅਪ ਕਰਕੇ ਉਹਨਾਂ ਨੂੰ ਵੈਰੀਫਾਈ ਵੀ ਕਰਦੇ ਹੈਗੇ ਆ। ਤੇ ਸਾਨੂੰ ਜੇ ਲੱਗਦਾ ਹੈਗਾ ਕਿ ਕੋਈ ਬੰਦਾ ਜਿਹੜਾ ਹੈਗਾ ਹੈ ਉਹ ਸ਼ੱਕੀ ਹੈਗਾ ਹੈ ਜਾਂ ਜਿਹਦੇ ਖਿਲਾਫ ਕੋਈ ਕਾਰਵਾਈ ਦੀ ਲੋੜ ਹੈ, ਉਹ ਕਾਰਵਾਈ ਵੀ ਕੀਤੀ ਜਾਂਦੀ ਹੈ।
ਜਿੰਨੀਆਂ ਵੀ ਪੁਲਿਸ ਦੀ ਮੁਹਿੰਮ ਹੁੰਦੀ ਆ ਤਾਂ ਉਹ ਇੱਕ ਤਾਂ ਦਿਹਾਤੀ ਖੇਤਰ 'ਚ ਉਹਦੀ ਵਰਕਿੰਗ ਘੱਟ ਹੋ ਜਾਂਦੀ ਹੈ, ਇੱਕ ਜਿਹੜੇ ਦੂਰ ਦੁਰਾਡੇ ਦੇ ਇਲਾਕੇ ਹੁੰਦੇ ਆ ਉਹਨਾਂ 'ਚ ਨਹੀਂ ਪਹੁੰਚ ਪਾਉਂਦੀ, ਸ਼ਹਿਰੀ ਖੇਤਰ ਤੱਕ ਸੀਮਿਤ ਰਹਿ ਜਾਂਦੀ।
ਜਿਵੇਂ ਕਿ ਮੈਂ ਦੱਸਿਆ, ਇਹ ਜਿਹੜੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਹੈਗੀ ਹੈ, ਇਹ ਥਾਣਾ ਵਾਈਜ਼ ਕੀਤੀ ਜਾਂਦੀ ਹੈ ਤੇ ਥਾਣਿਆਂ ਦੇ ਵੱਖ-ਵੱਖ ਪੁਆਇੰਟਾਂ ਤੇ ਜਿਹੜਾ ਇਹਨੂੰ ਨਾਈਟ ਡੋਮੀਨੇਸ਼ਨ ਰਾਤ ਨੂੰ ਕਰਾਈ ਜਾਂਦੀ ਹੈ। ਡੇਲੀ ਅਸੀਂ ਰਾਤ ਨੂੰ ਘੱਟ ਤੋਂ ਘੱਟ 40 ਤੋਂ 50 ਜਿਹੜੇ ਟ੍ਰੈਫਿਕ ਚਲਾਨ, ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਅਸੀਂ ਕਰਦੇ ਹੈਗੇ ਆ। ਜਿਹੜੇ ਬਿਨਾਂ ਨੰਬਰ ਦੇ ਮੋਟਰਸਾਈਕਲ ਜਿਹੜੇ ਸ਼ੱਕੀ ਮੁੰਡੇ ਘੁੰਮ ਰਹੇ ਹੁੰਦੇ ਆ, ਉਹਨਾਂ ਤੇ ਵੀ ਜਿਹੜੀ ਸੰਬੰਧਿਤ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਇਹ ਪਿੰਡਾਂ ਦੇ ਵਿੱਚ ਵੀ ਕੀਤੀ ਜਾ ਰਹੀ ਹੈ।
ਸ਼ਹਿਰ ਦੇ ਵਿੱਚ ਜਿਹੜੀ ਪੀਸੀਆਰ ਗਸ਼ਤ ਵਾ, ਕਿੰਨੀ ਕੁ ਵਧਾਈ ਗਈ ਅੱਗੇ ਨਾਲੋਂ?
ਬਿਲਕੁਲ, ਜਿਹੜੀ ਪੀਸੀਆਰ ਦੀ ਗਸ਼ਤ ਕਪੂਰਥਲਾ ਸ਼ਹਿਰ ਦੇ ਵਿੱਚ ਅਤੇ ਫਗਵਾੜਾ ਦੇ ਵਿੱਚ ਵੀ ਵਧਾਈ ਗਈ ਹੈਗੀ ਹੈ। ਕਪੂਰਥਲਾ ਦੇ ਵਿੱਚ ਜਿਹੜੇ ਦੋ ਪੀਸੀਆਰ ਹਜੇ ਹੋਰ ਐਡ ਕਰਤੇ ਆ, ਜਿਹੜੇ 24 ਘੰਟੇ ਜਿਹੜੇ ਗਸ਼ਤ ਕਰਦੇ ਰਹਿੰਦੇ ਆ। ਜਿਹੜਾ ਫੋਰਸ ਜਿਹੜਾ ਆਡਿਟ ਲਗਾਤਾਰ ਹੀ ਜਿਹੜਾ ਚੱਲ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਪੀਸੀਆਰ ਜਿਹੜੇ ਅਸੀਂ ਕਪੂਰਥਲਾ ਤੇ ਫਗਵਾੜੇ ਚਲਾਵਾਂਗੇ।
ਆਖਰੀ 'ਚ ਮੈਸੇਜ ਦੇਣਾ ਚਾਹੁੰਦੇ ਜੀ ਕੋਈ ਆਮ ਪਬਲਿਕ?
ਪਬਲਿਕ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ ਕਪੂਰਥਲਾ ਪੁਲਿਸ ਹੈ, ਜਿਹੜਾ ਇੱਕ ਜੁਰਮ ਦੇ ਖਿਲਾਫ ਲੜਾਈ ਦੇ ਵਿੱਚ ਲੋਕਾਂ ਨੂੰ ਵਚਨਬੱਧ ਹੈਗੀ ਹੈ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਕੋਈ ਵੀ ਜੁਰਮ ਹੁੰਦਾ ਹੈਗਾ ਹੈ, ਆਪਣੇ ਨੀਅਰੈਸਟ ਜਿਹੜੇ ਥਾਣੇ ਦੇ ਵਿੱਚ ਉਹਨੂੰ ਜ਼ਰੂਰ ਰਿਪੋਰਟ ਕਰਨ। ਮੈਂ ਵਿਸ਼ਵਾਸ ਦਿਵਾਨਾ ਤੁਹਾਡੀ ਇਨਫੋਰਮੇਸ਼ਨ ਤੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਜਿਹੜਾ ਦੋਸ਼ੀ ਹੈ ਉਹਨੂੰ ਅਸੀਂ ਸਜ਼ਾ ਵੀ ਕਰਾਵਾਂਗੇ।